ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾਗਾ, ਆਪਣੇ ਸਾਰਿਆਂ ਦਾ ਵੱਡਾ ਭਰਾ ਰਾਜਵੀਰ ਜਵੰਦਾ, ਉਹਨਾਂ ਦਾ ਨਾ ਐਕਸੀਡੈਂਟ ਹੋ ਚੁੱਕਾ ਹੈਗਾ। ਪਲੀਜ਼ ਸਾਰਿਆਂ ਨੇ ਉਹਨਾਂ ਵਾਸਤੇ ਨਾ ਅਰਦਾਸ ਕਰੋ ਇੱਕ ਕਿ ਵੀਰ ਫਟਾਫਟ ਠੀਕ ਹੋ ਜਾਏ। ਤੱਕ ਗੀਤ ਗਾਊਂਗਾ ਜੰਮੇ ਨਾਲ ਦੇ। ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਜੰਮੇ ਨਾਲ ਦੇ ਕਿਤੇ ਨੀ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਪੁੱਤ ਜਦੋਂ ਕੋਈ ਬਗਾਨਾ ਕੋਈ ਘੂਰਦਾ, ਭਾਈ ਸਕੇ ਬਿਨਾ ਪੱਖ ਨਾ ਕੋਈ ਪੂਰਦਾ। ਬਾਂਹ ਬਣਦੀ ਚ ਆਪਣੇ ਹੀ ਪਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਜੰਮੇ ਨਾਲ ਦੇ ਕਿਤੇ ਨੀ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭੁੱਖ ਵੀ ਕੈਸੀ ਚੀਜ਼ ਰੱਬਾ, ਬੰਦੇ ਨੂੰ ਪੜਨੇ ਪਾ ਦਿੰਦੀ। ਜੇ ਆ ਜਾਵੇ ਕਿਤੇ ਆਈ ਤੇ ਰਾਜੇ ਤੋਂ ਭੀਖ ਮੰਗਾ ਦਿੰਦੀ। ਇਹ ਦੁਨੀਆ ਭੱਜੀ ਫਿਰਦੀ ਆ, ਉਂਝ ਜ਼ਿੰਦਗੀ 'ਚ ਬੜੀਆਂ ਥੋੜਾਂ ਨੇ। ਬੰਦਾ ਤੇ ਮੁੱਕਦਾ ਮੁੱਕ ਜਾਂਦਾ, ਪਰ ਮੁੱਕਦੀਆਂ ਨਾ ਕਦੇ ਲੋੜਾਂ ਨੇ। ਇਹ ਮਜਬੂਰੀ ਐਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਏ ਚੋਟੀ ਦਾ। ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ। ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ।
ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ ਅਰਦਾਸ ਕਰੀਏ। ਤੇ ਇੱਕ ਸਾਡਾ ਛੋਟਾ ਵੀਰ ਕੁਛ ਸ਼ਬਦ ਕੁਛ ਬੋਲਣਾ ਚਾਹੁੰਦਾ, ਆਪਣੇ ਵਿਚਾਰ, ਇਹ ਵੀ ਸੁਣੀਏ। ਲੈ ਵੀ ਵੀਰਿਆ।
ਹੋ ਜਿੰਨੇ ਢਾਬੇ ਉੱਤੋਂ ਕੀਤਾ ਸੀਗਾ ਸ਼ੁਰੂ ਮਿੱਤਰੋ, ਕਦੇ ਸੋਚਿਆ ਨੀ ਸੇਵਾ ਰਾਹ ਤੇ ਤੁਰੂ ਮਿੱਤਰੋ। ਜਿੰਨਾ ਬੰਦਿਆਂ ਦੀ ਉਹਨੇ ਜਾਨ ਆ ਬਚਾਈ, ਤੇ ਉਹੀ ਉਹਨੂੰ ਸਮਝਦੇ ਗੁਰੂ ਮਿੱਤਰੋ। ਸਭ ਤੋਂ ਵੱਡੀ ਇਨਸਾਨੀਅਤ ਹੁੰਦੀ, ਮੈਨੂੰ ਇਹੀ ਗੱਲ ਬਾਈ ਸਮਝਾਈ ਮਿੱਤਰੋ। ਮੈਂ ਜਿਹਦੀ ਕਰਾਂ ਗੱਲ ਉਹਨੂੰ ਕਹਿੰਦੇ ਬਾਈ ਮਿੱਤਰੋ, ਉਹਨੇ ਵੱਖਰੀ ਹੀ ਦੁਨੀਆ ਵਸਾਈ ਮਿੱਤਰੋ। ਆਪਣੇ ਹੱਥਾਂ ਨਾਲ ਕਰੀ ਜਾਵੇ ਭਲਾ, ਮੈਨੂੰ ਲੱਗਦਾ ਕਿ ਰੱਬੀ ਰੂਹ ਹੀ ਆਈ ਮਿੱਤਰੋ। ਆਪਣੇ ਹੱਥਾਂ ਨਾਲ ਕਰੀ ਜਾਵੇ ਭਲਾ, ਮੈਨੂੰ ਲੱਗਦਾ ਕਿ ਰੱਬੀ ਰੂਹ ਹੀ ਆਈ ਮਿੱਤਰੋ।
ਹੋ ਕਿੱਡੇ ਸੋਹਣੇ ਬਾਈ ਵੇਖੋ ਕਰਦਾ ਕਰਮਿਆ, ਭੋਲਾ ਜਿਹਾ ਚਿਹਰਾ ਉੱਤੋਂ ਦਿਲ ਵੀ ਨਰਮਿਆ। ਲੱਖ ਵਾਰੀ ਕਰਾਂ ਉਸ ਮਾਂ ਨੂੰ ਸਲੂਟ ਜਿਨੇ ਬਾਈ ਜੀ ਨੂੰ ਦਿੱਤਾ ਇਸ ਜੱਗ ਤੇ ਜਨਮਿਆ। ਹੱਥ ਜੋੜ ਸੈਕੋ ਘਰੇ ਵਾਲੇ ਵਾਲਾ ਵੀ ਮੰਗਦਾ ਏ ਸਭ ਦਾ ਭਲਾਈ ਮਿੱਤਰੋ। ਮੈਂ ਜਿਹਦੀ ਕਰਾਂ ਗੱਲ ਉਹਨੂੰ ਕਹਿੰਦੇ ਬਾਈ ਮਿੱਤਰੋ, ਉਹਨੇ ਵੱਖਰੀ ਹੀ ਦੁਨੀਆ ਵਸਾਈ ਮਿੱਤਰੋ। ਆਪਣੇ ਹੱਥਾਂ ਨਾਲ ਕਰੀ ਜਾਵੇ ਭਲਾ, ਮੈਨੂੰ ਲੱਗਦਾ ਕਿ ਰੱਬੀ ਰੂਹ ਹੀ ਆਈ ਮਿੱਤਰੋ। ਆਪਣੇ ਹੱਥਾਂ ਨਾਲ ਕਰੀ ਜਾਵੇ ਭਲਾ, ਮੈਨੂੰ ਲੱਗਦਾ ਕਿ ਰੱਬੀ ਰੂਹ ਹੀ ਆਈ ਮਿੱਤਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।